राजी रहो मेरे बच्चे भाई, ਰਾਜੀ ਰੱਖੋ ਭਗਵਾਨ ਤੁਸਾਂ।
ਘਰੇ ਜਾ ਕੇ ਅੰਮਾ ਮੇਰਾ ਦਿਲ ਨਹੀਂ ਲੱਗਣਾ ਹੈਗਾ ਹੁਣ।
ਸੱਚ ਬੋਲੋ ਬੇਟਾ, ਅਸਰ ਮੈਂ ਲੱਗਣਾ ਤੁਸਾਂ ਤੇ ਨਾ।
ਸਹੀ ਗੱਲ ਹੈ।
ਸੁੰਨਾ ਸੁੰਨਾ ਲੱਗ ਜਾਣਾ ਹੈ ਬੇਬੇ ਭਾਈਆ ਨੇ। ਦੇਖਾ, ਇਤਨਾ ਟੱਬਰ ਮਿਲਾ ਥਾ, ਚਲ ਗਿਆ ਆਪ ਆਪਣੀਆਂ ਡਿਊਟੀਆਂ ਹੈ।
ਤੁਹਾਡੇ ਨਾਲ ਘਰ ਚ ਰੌਣਕ ਆ ਗਈ।
ਆਹੋ।
ਹੈਂ? ਤੁਹਾਡੀ ਵਜ੍ਹਾ ਕਾਰਨ ਅਸੀਂ ਆ ਜਾਂਦੇ ਹਾਂ ਵੀ ਬਸ ਅੰਮਾ ਨੂੰ ਮਿਲ ਕੇ ਆਉਂਦੇ ਹਾਂ। ਚਲੋ। ਵੱਡੀ ਸਾਰੀ ਉਮਰ ਹੋਵੇ ਤੁਹਾਡੀ, ਹਜੇ ਵੀ ਹੋਰ ਲੰਬੀ ਉਮਰ ਹੋਵੇ। ਹੈਂ?
ਚਲੋ।
ਅਨੂ, ਜੱਸੂ ਦਾ, ਰਵੀ ਦਾ ਵਿਆਹ ਦੇਖੋ ਤੁਸੀਂ, ਹੈਂ? ਚਲੋ। ਹਾਂ, ਸਾਨੂੰ ਬਹੁਤ ਚੰਗਾ ਲੱਗਦਾ ਅੰਮਾ ਜੀ ਇੱਥੇ ਆਉਣਾ ਤੁਹਾਡਾ ਕਰਕੇ।
ਸੱਚ ਬੋਲੋ ਬਾਬਾ।
ਅੰਮਾ ਵੀ ਸਾਡੀ ਵੇਟ ਕਰਦੀ ਰਹਿੰਦੀ ਹੈਗੀ।
ਬਿਲਕੁਲ।
ਹੈਨਾ? ਅੰਮਾ ਨੇ ਕਿੰਨੇ ਵਾਰ ਬੋਲਤਾ ਵੀ ਬਹੂ ਨੂੰ ਕਹੋ ਮੈਨੂੰ ਮਿਲ ਕੇ ਜਾਵੇ। ਹੈਨਾ? ਹੈਨਾ ਅੰਮਾ ਜੀ?
ਹਾਂ।
ਬਹੁਤ ਚੰਗਾ ਲੱਗਦਾ ਬਈ, ਬਜ਼ੁਰਗਾਂ ਨਾਲ ਹੀ ਘਰ ਚੰਗੇ ਲੱਗਦੇ ਨੇ, ਹੈਨਾ? ਹੁਣ ਅਸੀਂ ਚੱਲ ਜਾਂਗੇ, ਬਸ ਅੰਮਾ ਹੋਰੀ ਸੱਸ ਨੂੰਹਾਂ ਰਹਿ ਜਾਣਗੀਆਂ। ਅਸੀਂ ਸਭ ਨੇ ਚੱਲ ਜਾਣਾ, ਅੱਜ ਘਰ ਸੁੰਨਾ।
ਬੋਲੂੰ ਮਤਲਬ 5-4 ਦਿਨ ਥੋੜਾ ਲੱਗਣਾ, ਸੁੰਨਾ ਸੁੰਨਾ ਪਏ ਹੋਏ ਹੋ।
ਹਾਂ, ਵੇਟ ਕਰਦੀ ਰਹਿੰਦੀ ਆ ਅੰਮਾ ਵਿਚਾਰੀ ਸਾਡਾ, ਕਦੋਂ ਆਉਣਗੇ, ਕਦੋਂ ਆਉਣਗੇ, ਹੈਨਾ? ਚਲ ਕੋਈ ਨਾ ਅੰਮਾ ਜੀ, ਹੁਣ ਅਸੀਂ ਛੇਤੀ ਛੇਤੀ ਆਇਆ ਕਰਾਂਗੇ।
ਚਲੋ ਠੀਕ ਹੈ ਬਾਬਾ।
ਹੁਣ ਗੱਡੀ ਲੈ ਲਈ ਨਾ, ਅੱਗੇ ਤਾਂ ਮੈਨੂੰ ਬੱਸਾਂ 'ਚ ਪ੍ਰੋਬਲਮ ਹੁੰਦੀ ਤੀ। ਹੁਣ ਗੱਡੀ ਲੈ ਲਈ, ਹੁਣ ਬਸ ਛੇਤੀ ਛੇਤੀ ਆ ਜਾਇਆ। ਰਸਤਾ ਵੀ ਸਾਨੂੰ ਏਦਾਂ ਪਤਾ ਲੱਗ ਗਿਆ। ਪਹਿਲਾਂ ਤਾਂ
ਗੱਡੀ ਤਾਂ ਕਦ ਕੀ ਲਈ ਸੀ।
ਹਾਂ, ਗੱਡੀ, ਹਾਂ, ਉਦੋਂ ਦੇ ਆਏ ਨਹੀਂ ਹੈਗੇ। ਗੱਡੀ ਲੈ ਕੇ ਆਪਾਂ ਹੁਣ ਦੂਜੀ ਵਾਰ ਆਏ ਆਂਗੇ।
ਨਾ, ਤੀਜੀ ਵਾਰ ਆ ਗਈ ਗੱਡੀ।
ਤੀਜੀ ਵਾਰ ਆ ਗਈ?
ਹਾਂ।
ਨਹੀਂ, ਨਹੀਂ, ਹੁਣ ਹੁਣ ਜਲਦੀ ਆਇਆ ਕਰਾਂਗੇ ਕੋਈ।
ਜੱਸੂ ਵਾਰੀ ਆਏ ਸੀ।
ਅੱਜ ਆਪਾਂ ਚੱਲ ਜਾਣਾ ਵਾਪਸ। ਚਲੋ।
ਇਹ ਤਾਂ ਪਿਛਲੇ ਫੇਰ ਆਏ ਤੇ तो ਪਾਰ ਮੁਨਿਆਰੇ ਕੇ ਜਾਈ ਆਏ।
ਹਾਂ, ਹਾਂ, ਜਦ ਆਏ ਸੀ, ਜਦ ਦੀਦੀ ਦੇ ਘਰੇ ਗਏ ਸੀ। ਹਾਂ, ਕਦੋਂ ਆਏ ਤੇ ਆਪਾਂ, ਜੂਨ ਦੀਆਂ ਛੁੱਟੀਆਂ 'ਚ?
ਹਾਂ। ਜੂਨ ਚ ਨਹੀਂ ਆਏ ਸੀ।
ਨਹੀਂ, ਇਸ ਵਾਰ ਜੂਨ ਨਹੀਂ, ਪਿਛਲੇ ਸਾਲ। ਪਿਛਲੇ ਸਾਲ ਜੂਨ ਚ ਆਏ ਸੀ।
ਪਿਛਲੇ ਸਾਲ ਆਏ ਸੀ।
ਨਾਲੇ ਮੇਲਾ ਦੇਖ ਕੇ ਗਏ ਸੀ। ਮੇਲਾ ਨਹੀਂ ਲੱਗਦਾ ਉੱਥੇ?
ਹਾਂ।
ਜਦ ਮੈਂ ਮੇਲਾ ਕੁਸ਼ਤੀ ਹੋਈ ਸੀ, ਮੇਲਾ।
ਕੁਸ਼ਤੀ ਹੋਈ ਸੀ। ਪਿਛਲੇ ਸਾਲ ਵਾਲੀ ਕੁਸ਼ਤੀ ਤੇ।
ਪਿਛਲੇ ਸਾਲ ਆਏ ਸੀਗੇ, ਹਾਂ। ਗਗਨ ਆਈ ਸੀ ਆਪਣੇ ਨਾਲ, ਕਿੰਨੂ, ਆਪਾਂ ਆਏ ਸੀ। ਚਲੋ ਕੋਈ ਨਾ, ਹੁਣ ਤਾਂ ਲੱਗਿਆ ਰਹਿਣਾ। ਰਸਤੇ ਦਾ ਹੀ ਪਤਾ ਲੱਗ ਗਿਆ ਨਾ। ਅੱਗੇ ਪਹਾੜਾਂ 'ਚ ਏਦਾਂ ਲੱਗਦਾ ਗੱਡੀ ਕਿਵੇਂ ਚਲਾਵਾਂਗੇ। ਹੁਣ ਦੋ ਤਿੰਨ ਵਾਰੀ ਲੈ ਆਏ ਨਾ ਗੱਡੀ, ਤਾਂ ਹੁਣ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ, ਇਹ ਦਖੇ ਕੀ ਵੇਲ ਤੋਂ ਇੱਥੇ ਹੋਈ ਦੀ ਆਏ ਪਾਓ ਦੇ। ਰਵੀ।
ਹਾਂ, ਰਵੀ ਹੋਰੀ, ਰਵੀ, ਕਿੰਨੂ, ਜੱਸੂ।
ਅੰਮਾ ਜੀ, ਨੀਚੇ ਉਹ ਨਵੇਂ ਘਰ ਦਾ ਜਦੋਂ ਮਹੂਰਤ ਕਰਾਵਾਂਗੇ ਨਾ, ਫਿਰ ਆਣਾ ਤੁਸੀਂ।
ਹਾਂ, ਫਿਰ ਤੁਸੀਂ ਆਉਣਾ ਨੀਚੇ। ਮੌਸਮ ਠੀਕ ਹੋ ਜਾਊਗਾ ਨਾ, ਗਰਮੀ ਨਹੀਂ ਹੋਣੀ ਜ਼ਿਆਦਾ, ਮੌਸਮ ਠੀਕ ਹੋ ਜਾਣਾ।